ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ, ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ।
ਜੈ, ਤੁਹਾਡੇ ਕਰੈਕਟਰ ਦੇਖ ਕੇ ਤਾਂ ਮੈਨੂੰ ਲੱਗਦਾ ਹਰ ਕੁੜੀ ਨੂੰ ਪਿਆਰ ਹੋ ਜਾਣਾ ਤੁਹਾਡੇ ਨਾਲ।
ਅੱਛਾ ਜੀ।
ਬਹੁਤ ਹੀ ਬਹੁਤ ਹੀ ਬਿਹਤਰੀਨ, your attitude, your everything. ਜਿੰਨਾ ਤੁਹਾਨੂੰ ਆਪਣੀ ਮੰਮਾ ਨਾਲ ਪਿਆਰ ਸੀ, ਇਸ ਵਿੱਚ ਉਹ ਦਿਖਾਇਆ ਗਿਆ ਕਿ ਕਿਵੇਂ ਰਿਲੇਸ਼ਨਸ ਜੋ ਹੁੰਦੇ ਆ ਬਹੁਤ ਇੰਪੋਰਟੈਂਟ ਹੁੰਦੇ ਆ।
ਨਹੀਂ, thank ਨਹੀਂ, I am really thankful ਤੁਹਾਨੂੰ ਵਧੀਆ ਲੱਗੀ ਫਿਲਮ, ਬਟ ਉਹ ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ, because ਜੇ ਇਹ ਕੋ ਸਟਾਰ ਸੀ ਤਾਂ ਉਹ ਉਸ ਤਰੀਕੇ ਦੇ ਨਾਲ ਉਹ ਕਰ ਪਾਇਆ।
ਉਹਦੇ ਬਾਰੇ ਪਲੀਜ਼ ਮੈਂ
ਐਂਡ ਪੂਰੀ ਸਟਾਰ ਕਾਸਟ, ਜਿਹਦੇ ਜਿਹਦੇ ਨਾਲ ਵੀ ਸੀਨ ਸੀਗੇ, ਸਾਰਾ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ। ਜਿੰਨੇ ਸਰ ਦੇ ਨਾਲ ਸੀਨ ਸੀਗੇ, ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਜੈਸਮੀਨ ਜੀ ਦੇ ਨਾਲ ਸੀ, ਉਹ ਇਸ ਕਰਕੇ ਵਧੀਆ ਨੇ, ਜੈਸਮੀਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ ਮੈਂ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਕਾਸਟ ਨੇ। ਫੈਂਟਾ ਬੈਠਾ ਤੇ ਆਈ ਲਵ ਹਿਮ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਇਹ ਫਿਲਮ ਆਊਗੀ ਤੇ ਸਾਰੇ ਲੋਕ ਤੈਨੂੰ ਯਾਦ ਕਰਨਗੇ। ਐਂਡ ਜਦੋਂ ਫਿਲਮ ਖਤਮ ਹੋਈ, I am so proud. ਮੈਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰ ਰਿਹਾ, because ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ, ਉਹ ਅੱਗੇ ਆਉਣੇ ਚਾਹੀਦੇ ਆ।
ਯਾ,
So Fanta is one of them. ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ, ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ। ਸੋ ਸਾਡੇ ਲਈ ਇਹ ਫਿਲਮ ਬਣਾ ਪਾਉਣਾ, ਇਹ ਸਾਡਾ ਤਾਂ ਸੁਪਨਾ ਸੀ, ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਦੇਸੀ ਜੰਕਸ਼ਨ ਐਂਡ ਜੈਪ ਸਟੂਡੀਓਜ਼, ਉਹਨਾਂ ਲਈ ਤਾੜੀਆਂ।
ਕਰੈਕਟ। ਯੈਸ।
And all the star cast, Abhimanyu Singh, Raza Murad ji, Brijesh Hirji ji, Nirmal Rishi ji, Jasmine ji, Mukesh ji, Fanta and Samuel John Samuel, ਜਿਨ੍ਹਾਂ ਨੇ ਮੇਰੇ ਫਾਦਰ ਦਾ ਰੋਲ ਕੀਤਾ। ਐਵਰੀਵਨ, ਜੇ ਕਿਸੇ ਦਾ ਵੀ ਨਾਮ ਲਵਾਂ, ਸਾਰਿਆਂ ਨੇ ਬਹੁਤ ਘੈਂਟ ਕੰਮ ਕੀਤਾ। ਇਸ ਕਰਕੇ ਫਿਲਮ ਜਿਹੜੀ ਆ ਉਹ ਇੰਨੀ ਵਧੀਆ ਲੱਗ ਰਹੀ ਆ, and we are so grateful and thankful ਕਿ ਤੁਹਾਨੂੰ ਵਧੀਆ ਲੱਗੀ। ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ, ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ।
ਜੈ, ਤੁਹਾਡੇ ਕਰੈਕਟਰ ਦੇਖ ਕੇ ਤਾਂ ਮੈਨੂੰ ਲੱਗਦਾ ਹਰ ਕੁੜੀ ਨੂੰ ਪਿਆਰ ਹੋ ਜਾਣਾ ਤੁਹਾਡੇ ਨਾਲ।
ਅੱਛਾ ਜੀ।
ਬਹੁਤ ਹੀ ਬਹੁਤ ਹੀ ਬਿਹਤਰੀਨ, your attitude, your everything. ਜਿੰਨਾ ਤੁਹਾਨੂੰ ਆਪਣੀ ਮੰਮਾ ਨਾਲ ਪਿਆਰ ਸੀ, ਇਸ ਵਿੱਚ ਉਹ ਦਿਖਾਇਆ ਗਿਆ ਕਿ ਕਿਵੇਂ ਰਿਲੇਸ਼ਨਸ ਜੋ ਹੁੰਦੇ ਆ ਬਹੁਤ ਇੰਪੋਰਟੈਂਟ ਹੁੰਦੇ ਆ।
ਨਹੀਂ, thank ਨਹੀਂ, I am really thankful ਤੁਹਾਨੂੰ ਵਧੀਆ ਲੱਗੀ ਫਿਲਮ, ਬਟ ਉਹ ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ, because ਜੇ ਇਹ ਕੋ ਸਟਾਰ ਸੀ ਤਾਂ ਉਹ ਉਸ ਤਰੀਕੇ ਦੇ ਨਾਲ ਉਹ ਕਰ ਪਾਇਆ।
ਉਹਦੇ ਬਾਰੇ ਪਲੀਜ਼ ਮੈਂ
ਐਂਡ ਪੂਰੀ ਸਟਾਰ ਕਾਸਟ, ਜਿਹਦੇ ਜਿਹਦੇ ਨਾਲ ਵੀ ਸੀਨ ਸੀਗੇ, ਸਾਰਾ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ। ਜਿੰਨੇ ਸਰ ਦੇ ਨਾਲ ਸੀਨ ਸੀਗੇ, ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਜੈਸਮੀਨ ਜੀ ਦੇ ਨਾਲ ਸੀ, ਉਹ ਇਸ ਕਰਕੇ ਵਧੀਆ ਨੇ, ਜੈਸਮੀਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ ਮੈਂ ਉਹਨਾਂ ਨੂੰ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਕਾਸਟ ਨੇ। ਫੈਂਟਾ ਬੈਠਾ ਤੇ ਆਈ ਲਵ ਹਿਮ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਇਹ ਫਿਲਮ ਆਊਗੀ ਤੇ ਸਾਰੇ ਲੋਕ ਤੈਨੂੰ ਯਾਦ ਕਰਨਗੇ। ਐਂਡ ਜਦੋਂ ਫਿਲਮ ਖਤਮ ਹੋਈ, I am so proud. ਮੈਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰ ਰਿਹਾ, because ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ, ਉਹ ਅੱਗੇ ਆਉਣੇ ਚਾਹੀਦੇ ਆ।
ਯਾ,
So Fanta is one of them. ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ, ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ। ਸੋ ਸਾਡੇ ਲਈ ਇਹ ਫਿਲਮ ਬਣਾ ਪਾਉਣਾ, ਇਹ ਸਾਡਾ ਤਾਂ ਸੁਪਨਾ ਸੀ, ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਦੇਸੀ ਜੰਕਸ਼ਨ ਐਂਡ ਜੈਪ ਸਟੂਡੀਓਜ਼, ਉਹਨਾਂ ਲਈ ਤਾਲੀਆਂ।
ਕਰੈਕਟ, ਯੈਸ।
And all the star cast, Abhimanyu Singh, Raza Murad ji, Brijesh Hirji ji, Nirmal Rishi ji, Jasmine ji, Mukesh ji, Fanta and Samuel John Samuel, ਜਿਨ੍ਹਾਂ ਨੇ ਮੇਰੇ ਫਾਦਰ ਦਾ ਰੋਲ ਕੀਤਾ। ਐਵਰੀਵਨ, ਜੇ ਕਿਸੇ ਦਾ ਵੀ ਨਾਮ ਲਵਾਂ, ਸਾਰਿਆਂ ਨੇ ਬਹੁਤ ਘੈਂਟ ਕੰਮ ਕੀਤਾ। ਇਸ ਕਰਕੇ ਫਿਲਮ ਜਿਹੜੀ ਆ ਉਹ ਇੰਨੀ ਵਧੀਆ ਲੱਗ ਰਹੀ ਆ, and we are so grateful and thankful ਕਿ ਤੁਹਾਨੂੰ ਵਧੀਆ ਲੱਗੀ।